ਮੈਂ ਤੁਹਾਨੂੰ اج ਦੱਸ ਰਹੀ ਹਾਂ ਕਿ ਕੁਆਰ ਗੰਦਲ ਦੇ ਕੀ ਕੀ ਲਾਭ ਨੇ। ਕਿ ਇਹ ਕੁਆਰ ਗੰਦਲ ਏ, ਫੇਰ ਉਹਨੂੰ ਖਾ ਸਕਨੇ ਆਂ। ਖਾ ਕੇ ਇਹਦੇ ਵਿੱਚ ਦਰਦਾਂ ਵੀ, ਦਰਦਾਂ ਜਿਹੜੀਆਂ ਤੁਹਾਡੀਆਂ ਬਣਦੀਆਂ ਨੇ, ਗੈਸ ਬਣਦੀ ਏ, ਇਹ ਖਾਣਾ ਖਾਣ ਤੋਂ ਪਹਿਲਾਂ ਤੁਸੀਂ ਖਾ ਸਕਦੇ ਹੋ। ਤੇ ਇਹਨੂੰ ਅਸੀਂ ਇਸ ਤਰ੍ਹਾਂ ਕੱਟ ਕੇ, ਇਹ ਇਸ ਤਰ੍ਹਾਂ ਕੱਟਾਂਗੇ, ਇਹਨੂੰ ਕੱਟਾਂਗੇ ਤੇ ਫੇਰ ਇਹਨੂੰ ਇਸ ਤਰ੍ਹਾਂ ਛਿੱਲਾਂਗੇ। ਇਸ ਤਰ੍ਹਾਂ ਛਿੱਲ ਕੇ ਤੇ ਇਹ ਇਸ ਤਰ੍ਹਾਂ ਛਿੱਲ ਕੇ ਤੇ ਇਹਦਾ ਪੀਲਾ ਪਨ ਕੱਢਾਂਗੇ। ਪੀਲਾ ਪਨ ਕੱਢ ਕੇ ਫੇਰ ਇਹਨੂੰ ਇਸ ਤਰ੍ਹਾਂ ਕਰਕੇ ਇਹਨੂੰ ਧੋ ਲਾਂਗੇ। ਇਹਨੂੰ ਇਸ ਤਰ੍ਹਾਂ ਹੀ ਕਰਕੇ ਤੇ ਇਹਨੂੰ ਇਸ ਤਰ੍ਹਾਂ ਛਿੱਲ ਲਾਂਗੇ ਚੰਗੀ ਤਰ੍ਹਾਂ। ਦੇਖੋ ਕਿ ਇਹਨੂੰ ਪਹਿਲਾਂ ਛਿੱਲਿਆ, ਧੋਤਾ ਏ, ਧੋ ਕੇ ਤੇ ਇਹਨੂੰ ਸਾਫ਼ ਕਰਕੇ ਤੇ ਇਹ ਪੀਲਾ ਪਨ ਕੱਢਣ ਡਏ ਆਂ। ਇਹ ਪੀਲਾ ਪਨ ਨਿਕਲ ਜਾਏਗਾ, ਥੋੜ੍ਹਾ ਚਿਰ ਰੱਖਾਂਗੇ ਤੇ ਪੀਲਾ ਪਨ ਨਿਕਲ ਜਾਏਗਾ। ਫੇਰ ਇਹ ਬਹੁਤ ਫਾਇਦੇਮੰਦ ਏ, ਦਰਦਾਂ ਨੇ ਤੇ ਇਹਨੂੰ ਮਸਾਜ ਕਰ ਸਕਦੇ ਹੋ, ਚਿਹਰੇ ਤੇ ਮਸਾਜ ਕਰ ਸਕਦੇ ਹੋ, ਸਿਰ ਤੇ ਮਸਾਜ ਕਰ ਸਕਦੇ ਹੋ। ਸਿਰ ਤੇ ਜਿਹੜਾ ਨਾ ਮਸਾਜ ਕਰੋਗੇ, ਬਾਅਦ ਚ ਘੰਟੇ ਬਾਅਦ, 2 ਘੰਟੇ ਬਾਅਦ ਸਿਰ ਧੋ ਸਕਦੇ ਹੋ। ਫੇਰ ਇਹਨੂੰ ਖਾ ਵੀ ਸਕਦੇ ਹੋ। ਇਹਨੂੰ ਪੀਲਾ ਪਨ ਕੱਢ ਕੇ ਇਸ ਤਰ੍ਹਾਂ ਵੇਖੋ, ਪੀਲਾ ਪਨ ਨਿਕਲਣ ਡਿਆ ਦਾ। ਆਹ ਵੇਖੋ, ਆਹ ਪੀਲਾ ਪੀਲਾ ਜਿਹੜਾ ਨਿਕਲ ਜਾਏਗਾ, ਫੇਰ ਖਾਣ ਦੇ, ਫੇਰ ਕੌੜਾ ਪਨ ਜਿਹੜਾ ਨਿਕਲ ਜਾਏਗਾ। ਤੇ ਫੇਰ ਇੱਥੋਂ ਥੋੜ੍ਹਾ ਜਿਹਾ ਇੰਜ ਛਿੱਲ ਲਾਂਗੇ ਇਸ ਤਰ੍ਹਾਂ, ਇਹ ਪੀਲਾ ਪਨ ਨਿਕਲ ਗਿਆ। ਫੇਰ ਇਹਨੂੰ ਇਸ ਤਰ੍ਹਾਂ ਕਰਕੇ ਨਾ ਤੇ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਆਹ ਵੇਖੋ, ਇਹ ਕਰਕੇ ਤੇ ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਨਿੱਕੇ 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 ਟੁਕੜੇ ਕਰ ਲਾਂਗੇ। ਨਿੱਕੇ ਨਿੱਕੇ ਕਰਕੇ ਤੇ ਇੰਨਾ ਕੁ ਗੁੱਦਾ ਜਿਹੜਾ ਨਾ ਇਹਨੂੰ ਇਸ ਤਰ੍ਹਾਂ ਕਰਕੇ ਤੇ ਇਹਨੂੰ ਪੀਲਾ ਪਨ ਨਿਕਲ ਗਿਆ ਵਾ ਤੇ ਇਹਨੂੰ ਇਸ ਤਰ੍ਹਾਂ ਕਰਕੇ ਨਾ ਫੇਰ ਇਹਨੂੰ ਇਸ ਤਰ੍ਹਾਂ ਕਰਕੇ ਤੇ ਖੱਡ ਕਰ ਲਾਂਗੇ। ਤੇ ਇਹ ਇਸ ਤਰ੍ਹਾਂ ਨਿੱਕਾ ਨਿੱਕਾ ਕਰ ਲਾਂ। ਪਹਿਲਾਂ ਉਹਨੂੰ ਇਸ ਤਰ੍ਹਾਂ ਚੀਰੇ ਲਾ ਲਏ ਨੇ, ਇਹ ਚੀਰੇ ਲਾ ਕੇ ਤੇ ਇਹਦਾ ਪੀਲਾ ਪਨ ਕੱਢ ਕੇ ਤੇ ਇਹਨੂੰ ਇਸ ਤਰ੍ਹਾਂ ਕਰਕੇ ਤੇ ਇਹ ਇੰਨਾ ਕੁ ਗੁੱਦਾ ਜਿਹੜਾ ਨਾ ਗੁੱਦਾ ਹੈ ਨਾ ਇਹਦਾ, ਇਸ ਗੁੱਦੇ ਦੇ ਨਾਲ ਇਸ ਤਰ੍ਹਾਂ ਮਸਾਜ ਵੀ ਆਪਣੀ ਹੱਥਾਂ ਤੇ ਵੀ ਕਰ ਸਕਨੇ ਆਂ, ਚਿਹਰੇ ਤੇ ਵੀ ਕਰ ਸਕਨੇ ਆਂ। ਇਸ ਤਰ੍ਹਾਂ ਇਹ ਕਰਕੇ ਫਿਰ ਅਸੀਂ ਚਿਹਰੇ ਤੇ ਵੀ ਇਹਨੂੰ ਲਾ ਕੇ ਤੇ ਇਸ ਤਰ੍ਹਾਂ ਮਸਾਜ ਕਰ ਸਕਨੇ ਆਂ। ਇਹ ਵੇਖੋ। ਇਸ ਤਰ੍ਹਾਂ ਚਿਹਰੇ ਤੇ ਮਸਾਜ ਕਰ ਲਾਂਗੇ ਇਹਨੂੰ। ਮਸਾਜ ਕਰਾਂਗੇ ਤੇ ਚਿਹਰਾ ਜਿਹੜਾ ਇਹਦੇ ਨਾਲ ਤੁਹਾਡੇ ਜਿਹੜੇ ਨਾ ਦਾਣੇ ਦੂਣੇ, ਦਾਗ ਧੱਬੇ, ਰੋਜ਼ ਖਾਓਗੇ, ਰੋਜ਼ ਕਰੋਗੇ ਸਵੇਰੇ ਸਵੇਰੇ ਨਿਰਣੇ ਪੇਟ। ਫਿਰ ਇਹ ਜਿਹੜਾ ਗੁੱਦਾ ਹੈ ਨਾ ਕੱਢਿਆ ਦਾ, ਤੇ ਇਹਨੂੰ ਗੁੱਦੇ ਨੂੰ ਖਾ ਲਾਂਗੇ, ਪੀ ਲਾਂਗੇ ਇਹਨੂੰ ਇਸ ਤਰ੍ਹਾਂ। ਇਹ ਖਾ ਕੇ ਤੇ ਫਿਰ ਬਾਅਦ ਚ ਖਾਣਾ ਖਾਓ। ਪੱਕਾ ਖਾਣਾ ਜਿਹੜਾ ਨਾ, ਪਹਿਲਾਂ ਨਿਰਣੇ ਪੇਟ ਖਾਓ। ਖਾ ਕੇ ਤੇ ਤੁਹਾਡੇ ਜਿਹੜੀ ਗੈਸ, ਦਰਦਾਂ ਪੈਦਾ ਹੁੰਦੀਆਂ ਨੇ, ਇਹ ਨਾ ਪੈਦਾ ਹੋਣ ਦੇਣਾ। ਇਹਨੂੰ ਮਸਾਜ ਵੀ ਕਰ ਸਕਦੇ ਹੋ। ਖਾ ਕੇ ਦਾਗ ਧੱਬੇ ਜਿਹੜੇ ਨੇ, ਇਹ ਚਿਹਰਾ ਇਹਦਾ ਮਸਾਜ ਕਰੋਗੇ ਤੇ ਇਹ ਦਾਗ ਧੱਬੇ ਤੇ ਠੀਕ ਹੋ ਜਾਂਦੇ। ਤੇ ਕੁਆਰ ਗੰਦਲ ਖਾਓਗੇ, ਇਹਦੀਆਂ ਦਰਦਾਂ ਵੀ ਜਿਹੜੀਆਂ ਇਹ ਤੁਹਾਡੀਆਂ ਨਹੀਂ ਬਣਦੀਆਂ। ਇਹਦੇ ਨਾਲ ਰੋਟੀ ਖਾਣਾ ਖਾਣ ਤੋਂ ਪਹਿਲਾਂ ਇਹ ਤੁਸੀਂ ਖਾ ਸਕਦੇ ਹੋ। ਖਾ ਕੇ ਤੇ ਆਪਣੇ ਤੰਦਰੁਸਤੀ ਰਹਿ ਸਕਦੇ ਹੋ। ਇਹ ਬਹੁਤ ਹੀ ਕੁਆਰ ਗੰਦਲ ਦਾ ਬਹੁਤ ਹੀ ਲਾਭ ਨੇ।